Punjab ਪੁਲਿਸ ਮੁਰਦਾਬਾਦ, Punjab ਪੁਲਿਸ ਮੁਰਦਾਬਾਦ, Punjab.
ਉਹਨੂੰ ਕਹਿ ਰਹੇ ਤਾਂ ਹੀ ਕਹਿ ਰਹੇ, ਉਹਨਾਂ ਨੂੰ ਤਾਂ ਬੁਲਾਓ।
ਸਾਡਾ ਬੱਚਾ ਚਲਾ ਗਿਆ, ਪੰਜਾਂ ਸਾਲਾਂ ਦਾ ਬੱਚਾ ਇੱਕੋ ਇੱਕ।
ਇਸਲਾਮਾਬਾਦ ਪੁਲ ਉੱਤੇ ਹੋਏ ਹਾਦਸੇ ਨੂੰ ਭਾਵੇਂ ਕਈ ਦਿਨ ਹੋ ਚੁੱਕੇ ਨੇ, ਪਰ ਪਰਿਵਾਰ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸਲਾਮਾਬਾਦ ਪੁਲ ਉੱਤੇ ਇੱਕ ਹਾਦਸਾ ਹੋਇਆ ਸੀ, ਜਿੱਥੇ ਤੇਜ਼ ਰਫ਼ਤਾਰ ਗੱਡੀ ਨੇ ਭਰਾ ਭੈਣ ਨੂੰ ਜ਼ਖਮੀ ਕਰ ਦਿੱਤਾ ਸੀ, ਜਿਸ ਦੌਰਾਨ ਮੌਕੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਜਿਹੜਾ ਲੜਕਾ ਸੀ ਉਹ ਪੁਲ ਦੇ ਹੇਠੋਂ ਡਿੱਗਦਾ ਹੋਇਆ ਨਜ਼ਰ ਆਉਂਦਾ ਸੀ। ਤਾਂ ਇਲਾਜ ਚੱਲਦਾ, ਦੋ ਤਿੰਨ ਦਿਨਾਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੇ ਲਈ ਧਰਨਾ ਲਗਾਇਆ ਜਾਂਦਾ ਹੈ। ਪੁੱਤ ਦੀ ਲਾਸ਼ ਨੂੰ ਸਾਹਮਣੇ ਰੱਖ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਤੁਸੀਂ ਇਹ ਧਰਨਾ ਚੱਕ ਲਓ ਤਾਂ ਤੁਹਾਨੂੰ ਇਨਸਾਫ ਦਿੱਤਾ ਜਾਵੇਗਾ, ਪਰ ਕਈ ਦਿਨ ਬੀਤ ਜਾਂਦੇ ਨੇ ਤਾਂ ਨਾ ਤਾਂ ਉਹ ਮੁਲਜ਼ਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਨੇ ਅਤੇ ਨਾ ਹੀ ਪਰਿਵਾਰ ਨੂੰ ਇਨਸਾਫ ਮਿਲਦਾ ਹੈ। ਤਾਂ ਹੁਣ ਪਰਿਵਾਰ ਵੱਲੋਂ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਕੋਲ ਧਰਨਾ ਜਿਹੜਾ ਲਗਾ ਦਿੱਤਾ ਗਿਆ ਅਤੇ ਮੁੜ ਤੋਂ ਜਿਹੜੀ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਿੱਥੇ ਇੱਕ ਜੀ ਚਲੇ ਜਾ ਚੁੱਕਿਆ, ਉੱਥੇ ਦੂਜਾ ਜੀ ਯਾਨੀ ਕਿ ਜਿਹੜੀ ਭੈਣ ਸੀਗੀ ਉਹ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਤਾਂ ਪਰ ਪਰਿਵਾਰ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਪਰਿਵਾਰ ਜਿਹੜਾ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆਉਂਦਾ ਹੈ, ਪਰ ਪੁਲਿਸ ਪ੍ਰਸ਼ਾਸਨ ਹਾਲਾਂਕਿ ਉਹਨਾਂ ਨੂੰ ਮੁੜ ਤੋਂ ਆਸ਼ਵਾਸਨ ਦਿੰਦੇ ਹੋਏ ਨਜ਼ਰ ਆਉਂਦੇ ਨੇ, ਪਰ ਪਰਿਵਾਰ ਦਾ ਇਹੀ ਕਹਿਣਾ ਹੈ ਕਿ ਪਹਿਲਾਂ ਉਹਨਾਂ ਨੂੰ ਆਸ਼ਵਾਸਨ ਦੇ ਕੇ ਉਹਨਾਂ ਦਾ ਧਰਨਾ ਚੁਕਵਾ ਦਿੱਤਾ ਗਿਆ ਸੀ, ਕਿਉਂਕਿ ਉਸ ਤੋਂ ਪਹਿਲਾਂ ਭੰਡਾਰੀ ਪੁਲ ਦੇ ਕੋਲ ਉਹਨਾਂ ਵੱਲੋਂ ਆਪਣੇ ਮੁੰਡੇ ਦੀ ਲਾਸ਼ ਨੂੰ ਸਾਹਮਣੇ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਕਿ ਉਹਨਾਂ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਜਿਨ੍ਹਾਂ ਨੇ ਉਹਨਾਂ ਦੇ ਮੁੰਡਾ ਕੁੜੀ ਨੂੰ ਟੱਕਰ ਮਾਰੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਸਮੇਂ ਤਾਂ ਪਰਿਵਾਰਿਕ ਮੈਂਬਰਾਂ ਨੂੰ ਪੁਲਿਸ ਨੇ ਆਪਣੇ ਆਸ਼ਵਾਸਨ ਦੇ ਵਿੱਚ ਲੈ ਲਿਆ ਸੀ ਤੇ ਉਸ ਤੋਂ ਬਾਅਦ ਇਹ ਧਰਨਾ ਚੁਕਵਾ ਦਿੱਤਾ ਗਿਆ ਸੀ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਨਾ ਤਾਂ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਅਤੇ ਨਾ ਕੁਝ ਦੇਖਣ ਨੂੰ ਮਿਲਿਆ। ਤਾਂ ਹੁਣ ਪਰਿਵਾਰ ਵੱਲੋਂ ਥਾਣਾ ਗੇਟ ਹਕੀਮਾ ਦੇ ਬਾਹਰ ਜਿਹੜਾ ਹੈ ਆਪਣਾ ਧਰਨਾ ਲਗਾ ਦਿੱਤਾ ਗਿਆ ਅਤੇ ਇਨਸਾਫ ਦੀ ਮੰਗ ਕਰ ਰਿਹਾ ਹੈ। ਤਾਂ ਮਾਮਲੇ ਨੂੰ ਲੈ ਕੇ ਹੋਰ ਪੀੜਤ ਪਰਿਵਾਰ ਪੁਲਿਸ ਅੱਗੇ ਕੀ ਗੁਹਾਰ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਉਹ ਸੁਣਦੇ ਹਾਂ।
ਹਾਂਜੀ, ਕੀ ਨਾਮ ਜੀ?
ਮੇਰਾ ਨਾਂ ਕਮਲੇਸ਼ ਹੈ, ਮੈਂ ਮੁੰਡੇ ਦੀ ਨਾਨੀ ਆ।
ਹੋਇਆ ਕੀ ਜੀ?
ਹੋਇਆ ਕੀ ਹੈ, ਸੰਡੇ ਨੂੰ ਸ਼ਹੀਦਾਂ ਤੋਂ ਆ ਰਹੇ ਸੀ, ਉਹਨਾਂ ਪਿੱਛੋਂ ਆ ਕੇ ਗੱਡੀ ਮਾਰੀ। ਮੇਰੀ ਦੋਹਤਰੀ ਪੁੜ ਕੇ ਪੁਲ ਤੋਂ ਥੱਲੇ, ਦੋਹਤਰੇ ਨੂੰ ਘਸੀੜਦੇ ਲੈ ਗਏ, ਉਹਦੇ ਸਾਰਾ ਹੀ ਉਹ ਡੈੱਡ ਹੋ ਗਿਆ, ਉੱਥੇ ਹੀ ਹੋ ਗਿਆ। ਇਹ ਬੰਦੇ ਭੱਜ ਗਏ। ਅਸੀਂ ਕੰਪਲੇਂਟ ਕੀਤੀ, ਇਹਨਾਂ ਕੋਈ ਸੁਣਾਈ ਨਹੀਂ ਕੀਤੀ। ਚਾਰ ਦਿਨ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਪਰਨਾ ਪ- ਧਰਨਾ ਲਾਇਆ ਸੀ, ਮੁੰਡਾ ਸਾਡਾ ਡੈੱਡ ਹੋ ਗਿਆ, ਅਸੀਂ ਸੰਸਕਾਰ ਕਰਤਾ। ਇਹਨਾਂ ਨੇ ਵਾਅਦਾ ਕੀਤਾ ਸੀ ਦੋ ਦਿਨਾਂ 'ਚ ਤੁਹਾਨੂੰ ਬੰਦੇ ਫੜ ਕੇ ਦਿਖਾਵਾਂਗੇ, ਕੋਈ ਕੁਛ ਨਹੀਂ ਕੀਤਾ। ਕੁੜੀ ਸਾਡੀ ਮੌਤ ਨਾਲ ਲੜ ਰਹੀ, ਅਮ- ਅਮਨ ਹਸਪੀਟਲ ਦੇ ਵਿੱਚ ਮੌਤ ਨਾਲ ਲੜ ਰਹੀ ਹੈ। ਇਹਨਾਂ ਸਾਨੂੰ ਕੋਈ ਇਨਸਾਫ ਨਹੀਂ ਜੇ ਦਿੱਤਾ। ਇਹ ਵਿਕ ਗਏ ਆ, ਇਹ ਵਿਕ ਗਏ ਆ।
ਕੱਲ ਆਪਾਂ ਥਾਣੇ ਆਏ।
ਹੁਣ ਹੁਣ ਕੀ ਮੰਗ ਕਰਦੇ?
ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ ਬਸ।
ਇਨਸਾਫ ਚਾਹੀਦਾ। ਸਾਡੀ ਕੁੜੀ ਜਿਹੜੀ ਉੱਥੇ ਹੈਗੀ ਹੈ ਨਾ।
ਸਾਡਾ ਬੱਚਾ ਤੇ ਚਲਾ ਗਿਆ, ਸਾਡਾ ਬੱਚਾ ਚਲਾ ਗਿਆ, ਇੱਕ ਸਾਡਾ ਮੌਤ ਨਾਲ ਲੜਦਾ ਪਿਆ ਅਮਨਦੀਪ ਹਸਪੀਟਲ 'ਚ। ਸਾਨੂੰ ਇਨਸਾਫ ਚਾਹੀਦਾ। ਇਹ ਜਿਹੜੇ ਅੰਦਰ ਬੈਠੇ ਨੇ, ਇਹਨਾਂ ਨੇ ਸਾਡੇ ਨਾਲ ਉੱਥੇ ਭੰਡਾਰੀ ਪੁਲ ਤੇ ਵਾਅਦਾ ਕੀਤਾ ਸੀ ਕਿ ਦੋ ਦਿਨਾਂ 'ਚ ਬੰਦੇ ਫੜਾਂਗੇ। ਹੁਣ ਸਾਨੂੰ ਦੱਸਣ ਕਿ ਬੰਦੇ ਕਿੱਥੇ, ਸਾਨੂੰ ਦੱਸਣ ਬੰਦੇ ਕਿੱਥੇ, ਨਹੀਂ ਤੇ ਸਾਡਾ ਧਰਨਾ ਜਾਰੀ ਰਹੇਗਾ। ਅਸੀਂ ਨਹੀਂ ਇੱਥੋਂ ਉੱਠਣਾ। ਸਾਡਾ ਬੱਚਾ ਗਿਆ, ਸਾਡੀਆਂ ਆਂਦਰਾਂ ਨੂੰ ਹੱਥ ਪਿਆ, ਸਾਡੀ ਕੁੜੀ ਮੌਤ ਨਾਲ ਲੜਨ ਡਈ। ਅਸੀਂ ਨਹੀਂ ਧਰਨਾ ਛੱਡਣਾ। ਕੀ ਗੱਲ, ਇਹਨਾਂ ਦੇ ਬੱਚੇ ਬੱਚਿਆਂ ਵਾਲੇ ਨਹੀਂ ਹੈਗੇ? ਜੇ ਇਹਨਾਂ ਨੇ ਇਹੋ ਜਿਹੇ ਹਾਦਸੇ ਹੋਣੇ, ਇਹ ਕੀ ਕਰਨਾ? ਸੋ ਸੁੱਖਣਾ ਦਾ ਸਾਡਾ ਬੱਚਾ, ਇਹਨਾਂ ਨੇ ਕਿਸ ਤਰ੍ਹਾਂ ਸਾਡੇ ਬੱਚੇ ਨੂੰ ਮਾਰਿਆ, ਕੋਈ ਇਨਸਾਫ ਨਹੀਂ ਸਾਨੂੰ ਮਿਲਿਆ। ਸਾਨੂੰ ਇਨਸਾਫ ਚਾਹੀਦਾ।
ਮੇਰਾ ਨਾਮ ਜੀ ਵਰੁਣ ਸਰੀਨ ਆ। ਸਤਾਰਾਂ ਤਰੀਕ ਨੂੰ ਇੱਕ ਪਰਿਵਾਰ ਦੇ ਦੋ ਬੱਚਿਆਂ ਦਾ ਐਕਸੀਡੈਂਟ ਹੁੰਦਾ ਹੈ ਇਸਲਾਮਾਬਾਦ ਪੁੱਲ ਤੇ। ਲੜਕੇ ਦੀ ਉੱਨੀ ਤਰੀਕ ਨੂੰ ਡੈਥ ਹੋ ਗਈ ਹੈ, ਲੜਕੀ ਅੱਜ ਵੀ ਸੀਰੀਅਸ ਹੈ। ਇਹਨਾਂ ਨੇ ਗੱਡੀ ਮੌਕੇ ਤੇ ਫੜ ਲਈ ਆ ਪੁਲਿਸ ਅ, ਗੇਟ ਕੀਮਾ ਥਾਣਾ ਵਾ, ਬਟ ਬਟ ਅੱਜ ਤੱਕ ਉਹ ਬੰਦੇ ਅਰੈਸਟ ਨਹੀਂ ਕੀਤੇ ਗਏ। ਇਹਨਾਂ ਨੂੰ ਪਤਾ ਨਹੀਂ ਲੱਗਣ ਦਿਆ, ਕਿਉਂਕਿ ਗੱਡੀ 'ਤੇ ਤਾਂ ਸਾਰੇ ਕਾਗਜ਼ਾਤ ਹੁੰਦੇ, ਮਿੰਟ 'ਚ ਘਰ ਜਾ ਕੇ ਉਹਨਾਂ ਨੂੰ ਅਰੈਸਟ ਕਰ ਸਕਦੇ ਸੀਗੇ। ਅੱਜ ਤੇਈ ਤਰੀਕ ਹੈ, ਉਹਦੇ ਪਰਿਵਾਰ ਨੂੰ ਸੜਕਾਂ ਤੇ ਰਾਤ ਵੇਲੇ ਬਹਿਣਾ ਪੈ ਰਿਹਾ, ਸਿਰਫ ਐਸ ਕਰਕੇ ਕਿ ਆਪਣੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਇਹ ਪ੍ਰੋਟੈਸਟ ਉਸੇ ਕਰਕੇ ਚੱਲ ਰਿਹਾ ਤੇ ਜਦੋਂ ਤੱਕ ਉਹਨਾਂ ਦੀ ਅਰੈਸਟ ਨਹੀਂ ਹੁੰਦੀ, ਇਹ ਪ੍ਰੋਟੈਸਟ ਇਦਾਂ ਹੀ ਚੱਲੇਗਾ ਜੀ।
ਸਤਾਰਾਂ ਤਰੀਕ ਦਾ ਐਕਸੀਡੈਂਟ ਹੋਇਆ, ਇੱਕ ਬੱਚੇ ਦੀ ਮੌਤ ਹੋ ਗਈ, ਇੱਕ ਜਿਹੜੀ ਕੁੜੀ ਆ ਉਹ ਜ਼ਿੰਦਗੀ ਮੌਤ ਵਿੱਚ ਜੂਝ ਰਹੀ ਹੈ। ਇਹ ਪਰਿਵਾਰ ਕਹਿੰਦਾ ਸਾਨੂੰ ਇਨਸਾਫ ਨਹੀਂ ਮਿਲ ਪਾ ਰਿਹਾ।
ਦੇਖੋ, ਉਹਦੇ ਵਿੱਚ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਅਹ, ਦੋਸ਼ੀ ਕਿਤੇ ਆਸੇ-ਪਾਸੇ ਹੋਏ ਆ। ਅਸੀਂ ਹਰ ਢੰਗ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੇ ਪਰਿਵਾਰਕ ਮੈਂਬਰ ਕੱਲ੍ਹ ਆਏ ਸੀਗੇ, ਬੈਠ ਕੇ ਇਸ ਪਾਰਟੀ ਨਾਲ ਉਹਨਾਂ ਦੀ ਕੋਈ ਅੰਡਰਸਟੈਂਡਿੰਗ ਹੋਈ ਸੀ, ਮੈਨੂੰ ਨਹੀਂ ਪਤਾ ਕਿਉਂਕਿ ਐਸਐਚਓ ਸਾਹਿਬ ਨੇ ਕਰਾਈ ਸੀਗੀ। ਉਹ ਜਿਹੜਾ ਉਹਨਾਂ ਨੇ ਆਪਸ ਵਿੱਚ ਕੋਈ ਸਹਿਮਤੀ ਕੀਤੀ ਸੀ, ਉਹ ਸਹਿਮਤੀ ਅੱਜ ਪੂਰੀ ਨਹੀਂ ਹੋ ਪਾਈ ਜਿਹਦੇ ਕਰਕੇ ਉਹ ਇਹਨਾਂ ਦੇ ਮਨ 'ਚ ਦੁਬਾਰਾ ਰੋਸ ਆ।
ਜੀ।
ਉਹ ਅਸੀਂ ਦ- ਦੁਬਾਰਾ ਆਪਣੀਆਂ ਟੀਮਾਂ ਭੇਜਤੀਆਂ ਤੇ ਜਲਦ ਅਸੀਂ ਉਹਨੂੰ ਫੜ ਕੇ ਦੇ ਨਹੀਂ, ਕੋਈ ਗ੍ਰਿਫਤਾਰ ਨਹੀਂ ਕੀਤਾ।
ਬੰਦੇ ਕੋਈ ਗ੍ਰਿਫਤਾਰ ਕੀਤੇ ਸੀ ਇਸ ਮਾਮਲੇ 'ਚ?
ਉਹ ਪਰਿਵਾਰ ਕਹਿ ਰਿਹਾ, ਮੈਨੂੰ ਵੀ ਕਹਿ ਰਿਹਾ, ਪਰ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ।
ਕਹਿੰਦੇ ਨੇ, ਪਰਿਵਾਰ ਕਹਿੰਦਾ ਦੋ ਬੰਦੇ ਗ੍ਰਿਫਤਾਰ ਕੀਤੇ, ਵਿਖਾਏ ਗਏ ਨੇ ਜੀ।
ਕੋਈ ਮੈਂ ਦਾਅਵਾ ਕਰਦਾ ਕੋਈ ਬੰਦਾ ਨਹੀਂ ਅਰੈਸਟ ਹੋਇਆ ਉਹਦੇ 'ਚ।
ਪੁਲਿਸ ਤੇ ਵੀ ਆਰੋਪ ਲੱਗ ਰਹੇ ਨੇ ਐਸਐਚਓ ਤੇ ਵੀ।
ਦੇਖੋ, ਅਸੀਂ ਅਰੈਸਟ ਕਰਕੇ ਅਸੀਂ ਤਾਂ ਬੇਲੇਬਲ ਫੈਂਸ ਲੈ ਵੀ ਸਕਦੇ ਸੀ, ਅਸੀਂ ਕੱਲ੍ਹ ਹੀ ਭੇਜਣਾ ਸੀ।
ਹੂੰ।
ਬੇਲੇਬਲ ਫੈਂਸ ਸੀਗਾ, ਅਸੀਂ ਉਹਨੂੰ ਜੇ ਇੱਥੇ ਆਏ ਹੁੰਦੇ ਅਸੀਂ ਉਹਨਾਂ ਦੇ ਬੇਲ ਲੈ ਕੇ ਵੀ ਭੇਜ ਸਕਦੇ ਸੀ।
ਇਹ ਕਰਕੇ ਐਲੀਗੇਸ਼ਨ ਗਲਤ ਹੈ, ਇਹ ਬੰਦੇ ਨਹੀਂ ਆਏ ਇੱਥੇ।
ਪਰਚਾ ਰਜਿਸਟਰ ਕੀਤਾ ਕਿੰਨੇ ਬਾਈ ਨੇਮ ਪਰਚਾ ਰਜਿਸਟਰ ਕੀਤਾ ਜੀ?
ਇਹ ਤਿੰਨ ਬੰਦੇ ਦੇ ਖਿਲਾਫ, ਤਿੰਨ ਬੰਦੇ ਉਹਦੇ ਵਿੱਚ ਦੱਸੇ ਇਹਨਾਂ ਨੇ, ਬਲਕਿ ਐਕਸੀਡੈਂਟ ਦਾ ਕੇਸ ਰਜਿਸਟਰ ਹੋਇਆ ਹੈ।
ਕਿਹੜੇ ਕਿਹੜੇ ਬੰਦੇ ਨੇ ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਦੋ ਬੰਦੇ ਇੱਥੋਂ ਦੇ ਆ, ਪਿੰਡ ਰਾਮਤੀਰਥ ਰੋਡ ਤੇ ਆ ਤੇ ਇੱਕ ਗੁਰਦਾਸਪੁਰ ਦਾ।
ਹੂੰ।
ਉਹਦੇ ਵਿੱਚ ਬਿਲਕੁਲ ਮਿਲ ਗਿਆ ਜੀ, ਮੈਂ ਪ- ਇਸੇ ਕਰਕੇ ਆਪ ਬੈਠਾ ਇੱਥੇ, ਇਨਸਾਫ ਦੇਣ ਵਾਸਤੇ ਬੈਠੇ।
ਪਰਿਵਾਰ ਨੂੰ ਇਨਸਾਫ ਮਿਲੇਗਾ? ਹੁਣ ਧਰਨਾ ਲੱਗਾ ਹੋਇਆ ਹੈ।
ਤਾਂ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਬੈਠੋ ਇੱਕ ਸਾਈਡ ਤੇ, ਤੇ ਪਬਲਿਕ ਜਿਹੜੀ ਬਾਕੀ ਆ ਧਰਨੇ ਵਾਲੀ, ਉਹ ਜਿਹੜੀ ਲਾ- ਲੰਘ ਰਹੀ ਹੈ, ਇਹਨਾਂ ਨੂੰ ਪਰੇਸ਼ਾਨ ਨਾ ਕਰੋ। ਅਸੀਂ ਆਪਣੀਆਂ ਟੀਮਾਂ ਭੇਜੀਆਂ ਹੋਈਆਂ, ਤੁਹਾਨੂੰ ਇਨਸਾਫ ਦੇਵਾਂਗੇ।